ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਅਤੇ ਟੈਸਲਾ, ਸਪੇਸਐਕਸ ਅਤੇ ਐਕਸ ਸੋਸ਼ਲ ਮੀਡੀਆ ਪਲੇਟਫਾਰਮ ਦੇ ਮਾਲਕ Elon Musk ਨੇ ਅਮਰੀਕੀ ਸਿਆਸਤ ਦੇ ਵਿੱਚ ਵੱਡਾ ਐਲਾਨ ਕਰਦੇ ਹੋਏ ਨਵੀਂ ਸਿਆਸੀ ਪਾਰਟੀ ਅਮਰੀਕਾ ਪਾਰਟੀ ਦੀ ਸਥਾਪਨਾ ਦਾ ਐਲਾਨ ਕੀਤਾ ਹੈ। ਇਹ ਐਲਾਨ ਪੰਜ ਜੁਲਾਈ ਨੂੰ ਉਸ ਦੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਕੀਤਾ ਗਿਆ, ਜਿਸ ਦੇ ਵਿੱਚ ਮਸਕ ਨੇ ਕਿਹਾ ਕਿ ਅੱਜ ਅਮਰੀਕਾ ਪਾਰਟੀ ਦੀ ਸਥਾਪਨਾ ਤੁਹਾਡੀ ਆਜ਼ਾਦੀ ਵਾਪਸ ਦੇਣ ਲਈ ਕੀਤੀ ਗਈ ਹੈ। ਇਸ ਪਾਰਟੀ ਦਾ ਮੁੱਖ ਮਕਸਦ ਅਮਰੀਕਾ ਦੀ ਦੋ ਪਾਰਟੀ ਪ੍ਰਣਾਲੀ ਰਿਪਬਲਿਕਨ ਤੇ ਡੈਮੋਕ੍ਰੈਟਿਕ ਨੂੰ ਚੁਣੌਤੀ ਦੇਣਾ ਹੈ ਅਤੇ ਸਰਕਾਰੀ ਖਰਚਿਆਂ ਦੇ ਵਿੱਚ ਕਟੌਤੀ ਕਰਕੇ ਲੋਕਾਂ ਨੂੰ ਅਸਲ ਆਜ਼ਾਦੀ ਦੇਣਾ ਹੈ। Elon Musk ਦਾ ਇਹ ਕਦਮ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਉਸ ਦੀ ਤਾਜ਼ਾ ਤਕਰਾਰ ਤੋਂ ਬਾਅਦ ਸਾਹਮਣੇ ਆਇਆ। ਮਸਕ, ਜੋ ਕਿ ਦੋ ਹਜ਼ਾਰ ਚੌਵੀ ਦੀਆਂ ਅਮਰੀਕੀ ਚੋਣਾਂ ਦੌਰਾਨ ਟਰੰਪ ਦੇ ਸਭ ਤੋਂ ਵੱਡੇ ਫੰਡ ਦੇਣ ਵਾਲੇ ਸਮਰਥਕਾਂ ਵਿੱਚੋਂ ਇੱਕ ਸਨ, ਉਸਨੇ ਟਰੰਪ ਦੇ ਬਿਗ ਬਿਊਟੀਫੁਲ ਬਿੱਲ ਦਾ ਸਖਤ ਵਿਰੋਧ ਕੀਤਾ। ਇਸ ਬਿੱਲ ਨੂੰ ਮਸਕ ਨੇ ਦੇਸ਼ ਨੂੰ ਦਿਵਾਲੀਆ ਕਰਨ ਵਾਲਾ ਕਰਾਰ ਦਿੱਤਾ। ਇਸ ਬਿੱਲ ਨੂੰ ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਸੈਨੇਟ ਦੇ ਵਿੱਚ ਪਾਸ ਕਰ ਦਿੱਤਾ ਗਿਆ, ਜਿਸ ਦੇ ਵਿੱਚ ਸੈਨੇਟਰ ਜੇਡੀ ਵੈਂਸ ਨੇ ਫੈਸਲਾਕੁਨ ਵੋਟ ਪਾਈ। ਇਸ ਤੋਂ ਬਾਅਦ ਟਰੰਪ ਨੇ ਪੰਜ ਜੁਲਾਈ ਨੂੰ ਇਸ ਨੂੰ ਕਾਨੂੰਨ ਦੇ ਵਿੱਚ ਬਦਲ ਦਿੱਤਾ। ਮਸਕ ਦਾ ਦਾਅਵਾ ਹੈ ਕਿ ਇਹ ਬਿੱਲ ਅਮਰੀਕੀ ਕਰਜ਼ੇ ਨੂੰ ਅਗਲੇ ਦਹਾਕੇ ਦੇ ਵਿੱਚ ਤਿੰਨ ਦਸ਼ਮਲਵ ਚਾਰ ਟ੍ਰਿਲੀਅਨ ਡਾਲਰ ਵਧਾ ਦੇਵੇਗਾ, ਜਿਸ ਦੇ ਨਾਲ ਦੇਸ਼ ਦੀ ਆਰਥਿਕਤਾ ਤੇ ਬੁਰਾ ਅਸਰ ਪਵੇਗਾ। ਉਸਨੇ ਇਸ ਬਿੱਲ ਦਾ ਸਮਰਥਨ ਕਰਨ ਵਾਲੇ ਸੰਸਦ ਮੈਂਬਰਾਂ ਨੂੰ ਝੂਠੇ ਤੇ ਦੇਸ਼ ਦੇ ਕਰਜ਼ੇ ਨੂੰ ਵਧਾਉਣ ਵਾਲੇ ਕਹਿ ਕੇ ਨਿਸ਼ਾਨਾ ਬਣਾਇਆ। ਮਸਕ ਨੇ ਧਮਕੀ ਦਿੱਤੀ ਸੀ ਕਿ ਜੇ ਉਹ ਬਿੱਲ ਪਾਸ ਹੋਇਆ ਤਾਂ ਉਹ ਅਗਲੇ ਦਿਨ ਹੀ ਅਮਰੀਕਾ ਪਾਰਟੀ ਦੀ ਸਥਾਪਨਾ ਕਰੇਗਾ ਅਤੇ ਪੰਜ ਜੁਲਾਈ ਨੂੰ ਉਸਨੇ ਆਪਣੀ ਨਵੀਂ ਪਾਰਟੀ ਖੜ੍ਹੀ ਕਰ ਲਈ। Elon Musk ਨੇ ਆਪਣੀ ਪਾਰਟੀ ਦੇ ਮੁੱਖ ਉਦੇਸ਼ਾਂ ਨੂੰ ਸਪਸ਼ਟ ਕਰਦੇ ਹੋਏ ਕਿਹਾ ਕਿ ਇਹ ਪਾਰਟੀ ਅਮਰੀਕਾ ਦੀ ਇੱਕ ਪਾਰਟੀ ਪ੍ਰਣਾਲੀ ਨੂੰ ਤੋੜਨ ਦੇ ਲਈ ਕੰਮ ਕਰੇਗੀ, ਜਿਸ ਨੂੰ ਉਹ ਡੈਮੋਕ੍ਰੈਟਿਕ ਰਿਪਬਲਿਕਨ ਯੂਨੀ ਪਾਰਟੀ ਕਹਿੰਦਾ ਹੈ। ਮਸਕ ਦਾ ਮੰਨਣਾ ਹੈ ਕਿ ਮੌਜੂਦਾ ਸਿਆਸੀ ਢਾਂਚਾ ਲੋਕਾਂ ਦੀ ਅਸਲ ਆਵਾਜ਼ ਨੂੰ ਦਬਾਉਂਦਾ ਹੈ ਤੇ ਸਰਕਾਰੀ ਖਰਚਿਆਂ ਦੇ ਵਿੱਚ ਵੱਡੀ ਬਰਬਾਦੀ ਤੇ ਭ੍ਰਿਸ਼ਟਾਚਾਰ ਨੂੰ ਉਤਸ਼ਾਹਿਤ ਕਰਦਾ ਹੈ। ਅਮਰੀਕਾ ਪਾਰਟੀ ਦੀ ਵੈਬਸਾਈਟ ਦੇ ਮੁਤਾਬਿਕ ਇਸ ਦੇ ਮੁੱਖ ਏਜੰਡਿਆਂ ਦੇ ਵਿੱਚ ਛੋਟੇ ਕਾਰੋਬਾਰੀਆਂ ਨੂੰ ਉਤਸ਼ਾਹਿਤ ਕਰਨਾ, ਡਿਜੀਟਲ ਅਧਿਕਾਰਾਂ ਦੀ ਸੁਰੱਖਿਆ ਕਰਨਾ, ਅਗਲੀ ਪੀੜ੍ਹੀ ਦੇ ਲਈ ਨਵੀਆਂ ਤਕਨੀਕਾਂ ਦੇ ਨਾਲ ਊਰਜਾ ਸੁਰੱਖਿਆ ਨੂੰ ਮਜ਼ਬੂਤ ਕਰਨਾ, ਸਪੇਸ ਰਿਸਰਚ ਦੇ ਵਿੱਚ ਨਿਵੇਸ਼ ਕਰਕੇ ਅਮਰੀਕਾ ਨੂੰ ਪੁਲਾੜ ਖੇਤਰ ਦੇ ਵਿੱਚ ਅਗਵਾਈ ਦਿਵਾਉਣਾ। ਮਸਕ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਪਾਰਟੀ ਦੋ ਹਜ਼ਾਰ ਛੱਬੀ ਦੀਆਂ ਮਿਡ ਟਰਮ ਚੋਣਾਂ ਦੇ ਵਿੱਚ ਹਿੱਸਾ ਲਵੇਗੀ। ਮਸਕ ਅਤੇ ਟਰੰਪ ਦਾ ਸਬੰਧ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੌਰਾਨ ਕਾਫੀ ਚੰਗੇ ਤੇ ਦੋਸਤਾਨਾ ਸਨ, ਜਿੱਥੇ ਮਸਕ ਨੇ ਟਰੰਪ ਦੀ ਮੁਹਿੰਮ ਦੇ ਲਈ ਵੱਡੀ ਰਕਮ ਦਿੱਤੀ ਅਤੇ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਵੀ ਕੀਤੀ। ਪਰ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਸਬੰਧ ਤਣਾਅਪੂਰਨ ਹੋ ਗਏ, ਜਦੋਂ ਮਸਕ ਨੇ ਟਰੰਪ ਦੇ ਬਿੱਲ ਦੀ ਆਲੋਚਨਾ ਕੀਤੀ। ਟਰੰਪ ਨੇ ਜਵਾਬ ਦੇ ਵਿੱਚ ਮਸਕ ਨੂੰ ਸਬਸਿਡੀਆਂ ਤੇ ਨਿਰਭਰ ਕਹਿ ਕੇ ਨਿਸ਼ਾਨਾ ਬਣਾਇਆ ਅਤੇ ਉਸ ਦੀਆਂ ਕੰਪਨੀਆਂ ਟੈਸਲਾ ਤੇ ਸਪੇਸ ਐਕਸ ਦੇ ਸਰਕਾਰੀ ਕੰਟਰੈਕਟਸ ਨੂੰ ਰੱਦ ਕਰਨ ਦੀ ਧਮਕੀ ਵੀ ਦੇ ਦਿੱਤੀ। ਇਸ ਤੋਂ ਇਲਾਵਾ ਟਰੰਪ ਨੇ ਮਸਕ ਦੇ ਦੱਖਣੀ ਅਫਰੀਕਾ ਦੇ ਵਿੱਚ ਜਨਮ ਨੂੰ ਲੈ ਕੇ ਉਸ ਦੀ ਨਾਗਰਿਕਤਾ ਤੇ ਸਵਾਲ ਵੀ ਉਠਾਏ ਅਤੇ ਉਸ ਨੂੰ ਡਿਪੋਰਟ ਕਰਨ ਦੀ ਗੱਲ ਤੱਕ ਆਖ ਦਿੱਤੀ।
ਹਾਲਾਂਕਿ ਮਸਕ ਦੋ ਹਜ਼ਾਰ ਦੋ ਤੋਂ ਅਮਰੀਕੀ ਨਾਗਰਿਕ ਹੈ, ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਮਸਕ ਲਈ ਆਪਣੀ ਪਾਰਟੀ ਨੂੰ ਮਜ਼ਬੂਤੀ ਦੇ ਨਾਲ ਖੜੀ ਕਰਨਾ ਤੇ ਅੱਗੇ ਲੈ ਕੇ ਜਾਣਾ ਇੰਨਾ ਸੌਖਾ ਹੈ? ਤਾਂ ਜਵਾਬ ਹੈ ਕਿ ਬਿਲਕੁਲ ਵੀ ਨਹੀਂ। ਭਾਵੇਂ Elon Musk ਦੇ ਕੋਲ ਪੈਸੇ ਤੇ ਸੋਸ਼ਲ ਮੀਡੀਆ ਦੀ ਵਿਸ਼ਾਲ ਤਾਕਤ ਹੈ, ਪਰ ਫਿਰ ਵੀ ਅਮਰੀਕਾ ਦੇ ਵਿੱਚ ਤੀਜੀ ਪਾਰਟੀ ਖੜੀ ਕਰਨਾ ਸੁਖਾਲਾ ਨਹੀਂ। ਅਮਰੀਕਾ ਦੀ ਸਿਆਸੀ ਪ੍ਰਣਾਲੀ, ਜੋ ਕਿ ਪਿਛਲੇ ਇੱਕ ਸੌ ਸੱਠ ਸਾਲਾਂ ਤੋਂ ਦੋ ਪਾਰਟੀ ਪ੍ਰਣਾਲੀ ਤੇ ਆਧਾਰਿਤ ਹੈ, ਉਸ ਨੂੰ ਤੋੜਨਾ ਮਸਕ ਦੇ ਲਈ ਵੱਡੀ ਚੁਣੌਤੀ ਹੈ। ਅਮਰੀਕੀ ਚੋਣ ਨਿਯਮ ਤੇ ਫੰਡਿੰਗ ਢਾਂਚਾ ਤੀਜੀ ਪਾਰਟੀਆਂ ਦੇ ਲਈ ਮੁਸ਼ਕਲਾਂ ਪੈਦਾ ਕਰ ਸਕਦਾ ਹੈ। ਇਸ ਤੋਂ ਇਲਾਵਾ ਮਸਕ ਦੀ ਪਾਰਟੀ ਅਜੇ ਫੈਡਰਲ ਇਲੈਕਸ਼ਨ ਕਮਿਸ਼ਨ ਦੇ ਨਾਲ ਰਜਿਸਟਰਡ ਵੀ ਨਹੀਂ ਹੈ, ਜਿਸ ਦੇ ਕਾਰਨ ਇਸ ਦੀ ਕਾਨੂੰਨੀ ਸਥਿਤੀ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਮਾਹਰਾਂ ਦਾ ਕਹਿਣਾ ਹੈ ਕਿ ਮਸਕ ਨੂੰ ਉਮੀਦਵਾਰਾਂ ਦੀ ਚੋਣ, ਫੰਡਿੰਗ ਤੇ ਸੰਗਠਨਾਤਮਕ ਮੁਹਿੰਮ ਚਲਾਉਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਟਰੰਪ ਦੇ ਸਾਬਕਾ ਮੁੱਖ ਰਣਨੀਤੀਕਾਰ ਸਟੀਵ ਬੈਨਨ ਨੇ ਮਸਕ ਦੀ ਅਮਰੀਕਾ ਪਾਰਟੀ ਦੀ ਸਖਤ ਆਲੋਚਨਾ ਕੀਤੀ ਹੈ। ਬੈਨਨ ਨੇ ਮਸਕ ਦੀ ਵਿਦੇਸ਼ੀ ਮੂਲ ਹੋਣ ਦਾ ਵੀ ਨਿਸ਼ਾਨਾ ਬਣਾਇਆ ਅਤੇ ਕਿਹਾ ਹੈ ਕਿ ਉਸ ਨੂੰ ਅਮਰੀਕਾ ਤੋਂ ਡਿਪੋਰਟ ਕਰ ਦੇਣਾ ਚਾਹੀਦਾ ਹੈ। ਦੂਜੇ ਪਾਸੇ ਕੁਝ ਸੰਸਦ ਮੈਂਬਰਾਂ ਨੇ ਮਸਕ ਦਾ ਸਮਰਥਨ ਵੀ ਕੀਤਾ ਹੈ, ਜੋ ਇਸ ਬਿੱਲ ਦੇ ਵਿਰੋਧ ਦੇ ਵਿੱਚ ਸਨ। ਮਸਕ ਦੀ ਅਮਰੀਕਾ ਪਾਰਟੀ ਦਾ ਐਲਾਨ ਅਮਰੀਕੀ ਸਿਆਸਤ ਦੇ ਵਿੱਚ ਇੱਕ ਨਵਾਂ ਮੋੜ ਲੈ ਚੁੱਕਾ ਹੈ, ਪਰ ਇਸ ਦੀ ਸਫਲਤਾ ਬਹੁਤ ਸਾਰੀਆਂ ਚੀਜ਼ਾਂ ਤੇ ਨਿਰਭਰ ਕਰਦੀ ਹੈ। ਅਮਰੀਕਾ ਪਾਰਟੀ ਦੀ ਸਥਾਪਨਾ ਅਮਰੀਕੀ ਸਿਆਸਤ ਦੇ ਵਿੱਚ ਇੱਕ ਵੱਡੀ ਘਟਨਾ ਹੈ, ਜੋ ਦੋ ਪਾਰਟੀ ਪ੍ਰਣਾਲੀ ਨੂੰ ਚੁਣੌਤੀ ਦੇਣ ਦੀ ਸੰਭਾਵਨਾ ਰੱਖਦੀ ਹੈ। ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਮਿਡਟਰਮ ਚੋਣਾਂ ਦੇ ਵਿੱਚ ਇਹ ਪਾਰਟੀ ਕਿਹੜਾ ਮੋੜ ਲਵੇਗੀ, ਇਹ ਵੇਖਣਾ ਦਿਲਚਸਪ ਹੋਵੇਗਾ।